ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਲੋ ਬਾਬਿਓ, ਅੱਜ ਦੂਸਰ 'ਚ ਵੀ ਕਬੂਤਰੀ ਉੱਡਦੀ ਸੀ ਤੇ ਨੇਰ ਬਹੁਤ ਚੱਲ ਪਿਆ, ਇਧਰੋਂ ਆਉਣ ਨੂੰ ਜਾਂਦਾ ਪਿਆ ਨਾ ਜਿੱਥੇ ਬਾਜੀ ਆ, ਤੇ ਆਪਣੇ Kabootar ਘਰੋਂ ਬਾਬਿਓ ਦੋ ਹੋਰ ਹਿੱਲ ਗਏ ਅੱਜ, ਕਿਉਂਕਿ ਬੱਦਲ ਬਹੁਤ ਆਇਆ, ਉੱਤੋਂ ਹਨੇਰੀ ਆਈ ਕਾਲੀ ਘਟਾ ਹਨਾ। ਹੁਣ ਟਿਕ ਗਿਆ ਬੱਦਲ ਆ ਕੇ ਪਾਟ ਜਿਹਾ ਗਿਆ, ਤੇ ਹੋਰ ਉੱਪਰ ਖੜੇ ਸੀ Kabootar ਦੋਨੇ ਹੀ, ਇੱਕ ਕਬੂਤਰੀ ਇੱਕ Kabootar. ਬਾਕੀ ਤਾਂ ਆਹ ਉੱਡਦੇ, ਇਹਨਾਂ ਨੂੰ ਤਾਂ ਮੈਂ ਲਾਉਣ ਡਿਆ। ਤੇ ਹਵਾ ਚੱਲੀ ਵੀ ਬਹੁਤ ਹਨਾ, ਸਫੇਦੇ ਹੁਣ ਵੀ ਮੂਧੇ ਕੀਤੇ ਪਏ ਹਨ ਹਵਾ ਨੇ। ਤੇ ਦੋ ਨਹੀਂ ਦੀਦੇ ਬਾਬੇ ਆਪਣੇ, ਦੋ Kabootar ਚੱਲ ਗਏ, ਇੱਕ ਕਬੂਤਰੀ ਆਪਣੀ ਝਾਲਰਾਂ ਵਾਲੀ ਤੇ ਇੱਕ ਮੋਟਾ। ਉਹ Kabootar ਬਾਹਲੇ ਚੰਗੇ ਆ ਤੇ ਹੁਣ ਜਾਣਾ ਵੀ ਪਊਗਾ ਆਪਾਂ ਨੂੰ ਲੱਭਣ। ਮੈਂ ਸ਼ੀਲੇ ਹੋਣਾ ਨੂੰ ਸਾਦਾ ਬਾਜੀ ਤੋਂ, ਉੱਥੇ ਮੁੰਡੇ ਹੈਗੇ ਹੋਰ, ਉਹ ਦੇਖ ਲੈਣਗੇ ਤੇ ਲਾਈਏ ਹਨਾ, ਇਹਨਾਂ ਨੂੰ ਲੱਭ ਕੇ ਲਿਆਈਏ, ਕਿਉਂਕਿ ਉਹ Kabootar ਆਪਾਂ ਛੱਡਣੀ ਵੀ, ਮੈਂ ਤਾਂ ਬੁਲਟ ਵਾਲੀ ਬਾਜੀ ਤੇ ਛੱਡਣੀ ਸੀ, ਆਪਾਂ ਜਿਹੜੀ ਝਾਲਰਾਂ ਵਾਲੀ ਸੀ। ਚੌਦਾਂ ਕੇ ਪੰਦਰਾਂ ਤਰੀਕ ਦੀ ਬਾਜੀ ਆ, ਫਿਰ ਸੋਲਾਂ ਤਰੀਕ ਦੀ। ਤੇ Kabootar ਨਹੀਂ ਬਾਬੇ ਦੀਦੇ ਉਹ ਵਾਲੇ। ਇਹ ਵੀ ਸਾਡੇ ਵਿੱਚੋਂ ਚਾਰ ਪੰਜ Kabootar ਪਾਣੀ ਵਾਲੇ ਆ, ਬਾਕੀ ਗੇੜਿਆਂ ਵਾਲੇ Kabootar ਉੱਦਾਂ ਸੁੱਕੇ ਆ, ਤੇ ਚਾਰ Kabootar ਪਾਣੀ ਵਾਲੇ ਸੀ, ਉਹ ਵੀ ਦੋਨੋਂ ਪਾਣੀ ਵਾਲੇ ਹੀ ਆ, ਉੱਪਰਲੇ ਵੀ, ਮੋਟਾ ਵੀ ਤੇ ਝਾਲਰਾਂ ਵਾਲੀ ਵੀ। ਉਹ ਨਹੀਂ ਲੱਭਦੇ ਪਏ। ਬਾਕੀ ਦੇਖਦਾ ਮੈਂ ਜਿੱਦਾਂ ਵੀ ਹੋਇਆ ਬਾਬੇ, ਬਾਜੀ ਤੇ ਵੀ ਜਾ ਕੇ ਆਉਂਦੇ ਆ, ਉੱਥੇ ਵੀ ਦੇਖਣਾ ਪੈਣਾ ਮੈਨੂੰ, ਉਹ ਵੀ ਦੇਖਣੀ ਪੈਣੀ ਕਬੂਤਰੀ ਵੀ ਉੱਥੇ। ਤਾਂ ਇੱਥੇ ਵੀ ਕੰਮ ਖਰਾਬ ਆ ਨਾ ਹੋ ਗਿਆ, ਹੁਣ ਘਰੇ ਵੀ ਨਹੀਂ ਛੱਡ ਕੇ ਜਾ ਸਕਦੇ ਤੇ ਉੱਥੇ ਵੀ ਨਹੀਂ, ਫਸ ਗਏ ਵਿੱਚ। ਬਾਕੀ ਹੁਣ ਬੱਦਲ ਪਾਟਣ ਲੱਗ ਪਿਆ ਪਿੱਛੋਂ, ਆਇਆ ਥੋੜਾ ਜਿਹਾ ਹੀ ਸੀਗਾ, ਚੱਲ ਗਿਆ ਸਿੱਧਾ ਹੀ। ਇਧਰੋਂ ਹੁਣ ਪਾਟਣ ਲੱਗ ਪਿਆ ਉਹਦਾ ਬੱਦਲ, ਪਰ ਆਪਣਾ ਤਾਂ ਨੁਕਸਾਨ ਕਰ ਗਿਆ ਨਾ ਇੱਕ ਵਾਰੀ ਬਾਬੇ। ਉਹ ਝਾਲਰਾਂ ਵਾਲੀ ਤਾਂ ਆ ਗਈ ਆ ਨਾ, ਤੇ ਉੱਚੋਂ ਆਈ ਸਮਾਨ ਚੋਂ ਨਿਕਲ ਕੇ ਸਾਈਡ ਤੋਂ, ਤੇ ਇੱਕ ਮੋਟਾ ਰਹਿ ਗਿਆ ਹੁਣ ਆਪਣਾ। ਹੁਣ ਗਿਣਨ ਚ ਤਾਂ Kabootar ਪੂਰੇ ਆਉਂਦੇ ਆ, ਬਾਕੀ ਦੇਖਦੇ ਹਨਾ। ਤੇ ਮੋਟਾ ਮੋਟਾ ਉੱਚਾ ਨਹੀਂ, ਮੋਟਾ ਰਹਿ ਗਿਆ ਇੱਕ ਬਸ, ਬਾਕੀ ਆ ਗਏ ਸਾਰੇ। ਹੁਣ ਮੋਟਾ ਆ ਜਾਵੇ ਬਸ ਆਪਣਾ। ਝਾਲਰਾਂ ਵਾਲੀ ਵੀ ਆ ਗਈ ਆ ਤੇ ਮੋਟਾ ਨਹੀਂ ਦੀਦਾ ਬਸ, ਹੁਣ ਇੱਕ ਰਹਿ ਗਿਆ ਆਪਣਾ ਮੋਟਾ, ਉਹ ਵੀ ਦੇਖਦੇ ਆ। ਬਾਬੇ ਉਹ ਮੋਟਾ ਵੀ ਆ ਗਿਆ, ਠੀਕ ਆ। ਪਤਾ ਨਹੀਂ ਹੁਣ ਉੱਤੋਂ ਇੱਕ ਕਿਹੜਾ ਆਇਆ, ਉੱਚਾ ਬਹੁਤ ਆ Kabootar, ਆਇਆ ਉਹ ਵੀ ਸਾਈਡ ਤੋਂ ਹੀ ਆ। ਪਹਿਲਾਂ ਮੇਲੀਆਂ ਨੇ ਉੱਡਦੇ ਸੀ ਇਹ ਦੋਨੇ ਹੀ, ਤੇ ਉੱਥੋਂ ਆ ਗਏ ਆ ਇਹਨੂੰ। ਕਬੂਤਰੀ ਤਾਂ ਆ ਗਈ ਥੱਲੇ, Kabootar ਨਹੀਂ ਆਇਆ, ਉਹ ਉੱਚਾ ਹੀ ਆ, ਦੀਦਾ ਹੈਗਾ, ਮਾੜੀ ਮਾੜੀ ਖੂਨ ਦੀਦੀ ਆ। ਤੇ ਥੱਲੇ ਆਉਂਦਾ ਦੇਖਦੇ ਕਿਹੜਾ ਹਨਾ, ਤੇ ਮੋਟਾ ਹੀ ਲੱਗਦਾ, ਦੋ ਹੀ ਘਟਦੇ ਸੀਗੇ, ਇੱਕ ਤੇ ਆ ਗਈ ਆ, ਤੇ ਮੋਟਾ ਹੀ ਹੋਣਾ ਮੇਰੇ ਹਿਸਾਬ ਨਾਲ। ਹੁਣ ਗਿਣਨ ਚ ਤਾਂ Kabootar ਪੂਰੇ ਆਉਂਦੇ ਪਏ ਆਪਣੇ, ਬਾਕੀ ਦੇਖਦੇ ਆ ਨਾ ਕਿਹੜਾ ਆਇਆ ਉੱਤੋਂ ਆਉਂਦਾ ਪਿਆ। ਬਾਬੇ ਬਾਰਾਂ ਵੱਜ ਗਏ ਆ ਤੇ ਆਪਣੇ ਆਪ Kabootar ਪੈ ਗਏ ਤਿੰਨ, ਇੱਕ ਕਾਲਾ ਚੀਨਾ, ਦੋ ਤੇ ਇੱਕ ਆਪਣਾ ਆਹ ਚੀਨਾ। ਇਹ ਪਾਣੀ ਤੇ ਆ Kabootar, ਤੇ ਬਾਰਾਂ ਵਜੇ ਬਹਿ ਗਿਆ। ਵਧੀਆ ਵਧੀਆ ਹਨਾ Kabootar, ਕੋਈ ਜ਼ੋਰ ਜ਼ੋਰ ਨਹੀਂ, ਵਧੀਆ ਗੁੜਕਣ ਡਿਆ ਹੀ ਹੋਣੇ ਆ। ਵੀਡੀਓ ਸ਼ੁਰੂ ਹੋਣ ਕੀਤੀ ਤੇ ਬੋਲਣ ਲੱਗਾ ਤੇ ਬੰਦ ਹੋ ਗਿਆ ਨਾ, ਬਹੁਤ ਸੋਹਣਾ ਕਰਦਾ ਸੀ ਹਨਾ। ਤੇ ਬਾਕੀ Kabootar ਉੱਡਦੇ ਆ ਹਜੇ ਸਾਰੇ ਹੀ ਹਨਾ, ਤੇ ਦੇਖਦੇ ਆ ਕੀ ਬਣਦਾ। ਤੇ ਇਹਨਾਂ ਨੂੰ ਤਾਂ ਆਪਾਂ ਕਈ ਵੀਰਾਂ ਨੇ ਪੁੱਛਿਆ ਖਮੀਰੇ ਦਾ ਕੀ, ਵੀਰੇ ਖਮੀਰਾ ਤਾਕਤ ਤੋਂ ਹੀ ਹੁੰਦਾ ਹਨਾ, ਕੋਈ ਗੁੜ ਬਣਿਆ ਲਾਈ ਜਾਂਦਾ, ਕੋਈ ਕੁਛ ਵੀ ਹਨਾ। ਜਦੋਂ Kabootar ਚੱਲ ਪਵੇ ਫਿਰ ਗੁੜ ਨਹੀਂ ਲਾਈਦਾ ਹੁੰਦਾ। ਬਾਕੀ ਹਰ ਇੱਕ ਨੇ ਆਪਦੇ ਹਿਸਾਬ ਨਾਲ ਬਣਾਇਆ ਹੁੰਦਾ, ਜਿੰਨੇ ਵੀ ਬਣਾਇਆ ਹਨਾ, ਜਿਹੜੇ ਚਲੋ ਖਿਡਾਰੀ ਆ, ਚਲੋ ਜਿਹੜੇ ਨਵੇਂ ਬੰਦੇ ਆ ਉਹਨਾਂ ਵਾਸਤੇ ਜੇ ਗੁੜ ਹੈ ਨਹੀਂ ਬਾਬਿਓ, ਤੇ ਮਾਰਵਾੜੀ ਖਮੀਰਾ, ਮਾਰਵਾੜੀ ਖਾਸ ਇੱਕ, ਇੱਕ ਦਵਾਲ ਮਿਕਸ, ਇਹ ਜਿੱਦਾਂ ਛੋਲਿਆਂ ਦੇ ਦਾਣੇ ਜਿੰਨਾ ਇਹ ਦੇ ਦੇਣਾ ਤੇ ਆਹ ਕਰਦ ਦੇ ਉੱਤੇ ਚਾੜ ਕੇ ਇੱਕ ਤੁਪਕਾ ਦੋ ਤੁਪਕੇ ਇਹਦੇ ਸਿੱਟ ਦੇਣੇ ਆ। ਇਹ ਲਿਕੁਇਡ ਹੁੰਦਾ ਜਿੱਦਾਂ ਹਨਾ, ਤੇ ਇਹਦੇ 'ਚ ਚਾਂਦੀ ਵਰਕ ਕਈ ਕੁਝ ਪਾਇਆ ਹੁੰਦਾ। ਇਹ ਤਾਕਤ ਤੋਂ ਹੀ ਆ ਵੀਰੇ, ਹੋਰ ਕੁਛ ਨਹੀਂ ਆ। ਦੋ ਬੂੰਦਾਂ ਇਹਦੀਆਂ, ਦੋ ਜਾਂ ਤਿੰਨ ਬੂੰਦਾਂ ਡਿੱਗ ਜਾਣ, ਇੱਕ ਡਿੱਗ ਜੇ, ਤਿੰਨ ਡਿੱਗ ਜਾਣ, ਕੋਈ ਚੱਕਰ ਨਹੀਂ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਹਨਾ, ਤਾਕਤ ਤੋਂ ਹੀ ਆ। ਤੇ ਛੋਲਿਆਂ ਦੇ ਦਾਣੇ ਜਿੰਨੀ ਦਵਾਲ ਮਿਕਸ ਦੇਣੀ ਆ, ਉੱਡ ਕੇ ਆਏ ਕਬੂਤਰ ਨੂੰ ਮੂੰਹ ਮਾ ਸਾਫ਼ ਕਰਕੇ ਦੇ ਦਿਓ। ਤੇ ਉਸ ਤੋਂ ਬਾਅਦ ਆਪਦਾ ਜਿੰਨਾ ਵੀ ਹਨਾ ਜੇ ਹਿਸਾਬ ਨਾਲ ਕਬੂਤਰ ਦਾ ਜ਼ੋਰ ਲੱਗਾ ਉਸ ਹਿਸਾਬ ਨਾਲ ਪਾਣੀ ਪਿਲਾ ਦਿਓ। ਪੰਦਰਾਂ ਮਿੰਟ, ਵੀਹ ਮਿੰਟ, ਪੱਚੀ ਮਿੰਟ, ਜਿੱਦਾਂ ਵੀ ਜ਼ੋਰ ਲੱਗਾ ਹਨਾ ਕਬੂਤਰ ਦਾ ਉਸ ਹਿਸਾਬ ਨਾਲ ਪਾਣੀ ਪਾਓ, ਚੁਸਕੀਆਂ ਲਵਾ ਦਿਓ ਜਾਂ ਕਿੱਦਾਂ ਵੀ। ਬਾ ਕੋਈ ਖਾਸ ਨਹੀਂ ਹੈਗਾ, ਇੰਨਾ ਕੀ ਕੰਮ ਆ ਇਹਦਾ ਰੋਲ। ਇਹ ਕਬੂਤਰ ਨੂੰ ਤੰਦਰੁਸਤ ਕਰ ਦਿੰਦਾ ਜੇ ਕਬੂਤਰ ਦਾ ਜ਼ੋਰ ਜ਼ੋਰ ਆ। ਕਬੂਤਰ ਨੂੰ ਕੋਈ ਪਾਣੀ ਨਹੀਂ ਹਜੇ ਪਿਲਾਇਆ ਹਨਾ, ਜ਼ੋਰ ਲਾ ਕੇ ਆਏ ਆ। ਤੁਹਾਨੂੰ ਪਤਾ ਵੀ ਕਿਹੜੀ ਕੰਡੀਸ਼ਨ 'ਚੋਂ ਸਾ ਜਿਹੜੇ ਤਾਂ ਆਪਣੇ ਪੁਰਾਣੇ ਜੁੜੇ ਆ, ਉਹਨਾਂ ਸਾਰਿਆਂ ਨੂੰ ਪਤਾ ਕਿਹੜੀ ਕੰਡੀਸ਼ਨ 'ਚੋਂ ਕਬੂਤਰ ਨਿਕਲੇ ਆਪਣੇ ਆਹ ਹਨਾ, ਕਿਉਂਕਿ ਪੂਰੇ ਬਿਮਾਰ ਹੋ ਗਏ ਸੀ ਹਨਾ ਕਬੂਤਰ। ਤੇ ਸਹੀ ਹੋਣ ਤੋਂ ਬਾਅਦ ਹੁਣ ਫੇਰ ਵੀ ਬਾਰਾਂ ਦਾ ਟਾਈਮ ਕਰ ਆਏ ਤਿੰਨੇ ਕਬੂਤਰ, ਨਹੀਂ ਤਾਂ ਆਪਣੇ ਗੇੜੀ ਨਹੀਂ ਸੀ ਪਾਉਂਦੇ ਆ। ਘੰਟਾ ਤਾਂ ਆਹ ਫਿਰਦਾ ਹੁੰਦਾ ਸੀ, ਪੰਦਰਾਂ ਵੀਹ ਮਿੰਟ ਆਹ ਫਿਰਦਾ ਸੀ ਤੇ ਘੰਟਾ ਖੰਡ ਉਹ ਫਿਰਦਾ ਸੀ ਹਨਾ। ਤੇ ਸੋਹਣਾ ਉੱਡ ਕੇ ਆਏ ਆ ਤੇ ਬਾਕੀ ਕਬੂਤਰ ਉੱਡਦੇ ਆ ਹਜੇ, ਤੇ ਫੇਰ ਬਾਕੀ ਅਪਡੇਟ ਦਿੰਦਾ ਹਨਾ। ਕਮੈਂਟ ਆਇਆ ਸੀਗਾ ਕਿ ਪੋਟੇ 'ਚ ਸੁਜਨ ਦਾ ਹਨਾ, ਦੋ ਕੁ ਵੀਡੀਓ ਤੋਂ ਆਇਆ ਵੀਰੇ ਦਾ, ਜੇ ਪੋਟੇ 'ਚ ਸੋਜਾ ਪੈ ਜੇ। ਵੀਰੇ ਸੋਜਾ ਦੋ ਚਾਰਾਂ ਦੀ ਹੁੰਦੀ ਵੀ, ਜੇ ਸੋਜਾ ਪਿਆ ਕਿ ਜਾਂ ਪਾਣੀ ਪੂਣੀ ਕਬੂਤਰ ਲੈ ਕੇ ਸੁੱਜ ਗਿਆ, ਇਹ ਜ਼ਰੂਰ ਦੱਸਿਓ ਹਨਾ। ਮੇਰਾ ਇੰਸਟਾਗ੍ਰਾਮ ਤੇ ਵੀ ਨੰਬਰ ਪਿਆ ਵੀਰੇ, ਮੈਂ YouTube ਤੇ ਵੀ ਕਈ ਵੀਡੀਓ 'ਚ ਨੰਬਰ ਆਪਣਾ ਥੱਲੇ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਤੁਸੀਂ ਫੋਨ ਵੀ ਕਰ ਲਓ ਜਿਹਨੇ ਪੁੱਛਣਾ ਹੁੰਦਾ ਹਨਾ। ਜੇ ਮੈਸੇਜ ਮੇਰੇ ਤੋਂ ਨਹੀਂ ਪੜ੍ਹ ਹੁੰਦਾ ਤਾਂ ਵੀਰੇ ਉਹਨੂੰ ਬੈਟਨੀਸੋਲ ਗੋਲੀ ਦੇ ਦਿਓ, ਚੌਥਾ ਹਿੱਸਾ, ਅੱਧਾ ਵੀ ਦੇ ਸਕਦੇ, ਕੋਈ ਗੱਲ ਨਹੀਂ, ਉਹਦਾ ਚੌਥਾ ਹੀ ਦਿਓ ਹਨਾ। ਤੇ ਜੇ ਪਾਣੀ ਨਾ ਸੁੱਜਿਆ ਤਾਂ ਉਹ ਦੇਖ ਲਿਓ ਵੀ ਥੱਲੇ ਸੁੱਜਣ ਪਈ ਆ ਜਾਂ ਪੋਟੇ 'ਚ। ਜੇ ਪੋਟੇ 'ਚ ਸੁੱਜਣ ਪਈ ਆ ਤੇ ਉਹਦੀ ਵੀਡੀਓ ਬਣਾ ਕੇ ਇੱਕ ਵਾਰੀ ਮੈਨੂੰ ਮੇਰੇ ਨੰਬਰ ਤੇ ਸੈਂਡ ਕਰ ਦਿਓ। ਬਾਬੇ ਦੋ ਤਿੰਨ ਕਬੂਤਰ ਹੋਰ ਬਹਿ ਗਏ ਆ, ਇੱਕ ਆ ਡੱਬਾ, ਇੱਕ ਉਹ ਲਾਲ ਚੀਨਾ ਤੇ ਇੱਕ ਆਪਣਾ ਉਹ ਕਬੂਤਰ ਦੂਜਾ ਯਾਰ, ਤੇ ਇੱਕ ਕਬੂਤਰੀ ਵੀ ਹੋਣੀ ਹੈ ਨਾ। ਸਾਢੇ ਬਾਰਾਂ ਦਾ ਟਾਈਮ ਹੋ ਗਿਆ ਤੇ ਕਬੂਤਰ ਸੁੱਜ ਗਿਆ ਲੱਗਦਾ ਮੈਨੂੰ। ਅੱਜ ਇਹਨੂੰ ਦੂਜਾ ਪਾਣੀ ਸੀਗਾ, ਮੇਰੇ ਤੋਂ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਵੱਧ ਲੱਗ ਗਿਆ ਪਾਣੀ, ਉੱਦਾਂ ਤਾਂ ਮੈਂ ਸ਼ਹਿਦ ਵੀ ਦਿੱਤਾ ਸੀ ਇਹਨੂੰ। ਬਾਕੀ ਗੁੜਕਣ ਡਿਆ, ਹੁਣੇ ਬੈਠਾ ਹੀ ਆ ਹਨਾ। ਮੈਨੂੰ ਲੱਗਦਾ ਅੱਜ ਦਾ ਵੀ ਸੁੱਜਾ ਹੁੰਦਾ। ਬਾਕੀ ਦੋ ਕੁ ਮਿੰਟ ਤੱਕ ਦੇਖਦਾ, ਉੱਦਾਂ ਹੀ ਬਹੁਤ ਮੋਟਾ ਜਿਹਾ ਅੰਦਰ ਥੱਲੇ ਫੁੱਲਿਆ ਜਿਹਾ ਇਹਦਾ, ਫੈਟ ਜਿਹੀ ਪੈ ਗਈ ਇਹਨੂੰ। ਦੇਖਦਾ ਇਹਨੂੰ ਮਾੜਾ ਜਿਹਾ ਚੰਗੀ ਤਰ੍ਹਾਂ, ਤੇ ਹੈਗਾ ਗੁਲਾਬੀ ਪਿਆ, ਸੁੱਜਾ ਵੀ ਨਹੀਂ ਲੱਗਦਾ ਤੇ ਲੱਗਦਾ ਵੀ ਆ, ਦੋਨੇ ਚਾਂਸ ਹੀ ਲੱਗਦੇ ਆ। ਬਾਕੀ ਦੇਖਦਾ ਗੌਰ ਨਾਲ ਦੇਖਦਾ ਇਹਨੂੰ, ਹਜੇ ਨਹੀਂ, ਦਸ ਕੁ ਮਿੰਟ ਬਾਅਦ ਪਤਾ ਲੱਗ ਜੂਗਾ ਇਹਦਾ ਕੀ ਕਰਦਾ। ਲੋ ਬਾਬੇ, ਜਿਹੜਾ ਇਹ ਕਬੂਤਰ ਸੁੱਜਾ ਹੀ ਸੀਗਾ ਹਨਾ, ਕਿਉਂਕਿ ਦੋ ਕੁ ਮਿੰਟ ਬਾਅਦ ਪਤਾ ਲੱਗ ਜਾਂਦਾ ਹੁੰਦਾ, ਪਹਿਲਾਂ ਨਾ ਵੀ ਪਤਾ ਲੱਗੇ ਨਾ, ਤੇ ਲੱਗ ਗਿਆ ਇਹ ਸੁੱਜਾ ਹੀ ਆ ਕਬੂਤਰ। ਤੇ ਇਹਨੂੰ ਕੱਚਾ ਕਬੂਤਰ ਚਲੋ ਛੱਡਣੀਆਂ ਤਾਂ ਹੈਗੀਆਂ, ਹੁਣ ਛੱਡਣੀਆਂ ਕਦੋਂ ਵੀ। ਮੈਂ ਕਿਹਾ ਚਲੋ ਇਹਨੂੰ ਵੀ ਚੰਗਾ ਬਣਿਆ ਸਰੀਰ ਸੂਰ ਵਧੀਆ ਬਣਿਆ ਸੀ, ਮੈਂ ਕਿਹਾ ਲਾ ਲੈਂਦੇ ਹਾਂ ਚੱਲ। ਪੰਜ ਕੁ ਐਮ ਐਲ ਹੀ ਲਾਇਆ ਸੀਗਾ ਤੇ ਇਹਨੂੰ ਸ਼ਹਿਦ ਵੀ ਦਿੱਤਾ ਸੀ ਨਾਲ, ਤੇ ਸੱਤ ਪੰਜ ਸੱਤ ਐਮ ਐਲ ਹੀ ਹੋਣਾ ਆ। ਦੂਜਾ ਪਾਣੀ ਸੀਗਾ ਤੇ ਦਸ ਤੋਂ ਥੱਲੇ ਥੱਲੇ ਲਾਇਆ ਸੀ, ਪਰ ਚਲੋ ਕੋਈ ਗੱਲ ਨਹੀਂ, ਸੁੱਜ ਗਿਆ ਤਾਂ ਕਰ ਲਾਂਗੇ ਸੈੱਟ ਹਨਾ। ਅੱਧਾ ਹੋ ਗਿਆ ਸੈੱਟ, ਇੱਕ ਵੱਖੀ ਚੜੀ ਇੱਕ ਨਹੀਂ ਚੜੀ ਸੀ, ਇੱਕ ਪਾਸੇ ਹੀ ਪਾਣੀ ਲਿਆ ਇਹਨੇ, ਇੱਕ ਪਾਸੇ ਨਹੀਂ। ਬੈ ਬੈਠਾ ਵੀ ਮੇਰੇ ਹਿਸਾਬ ਨਾਲ ਇਹ ਇੱਕ ਦੇ ਕਰੀਬ ਕਰੀਬ ਹੀ ਆ ਨਾ, ਸਾਢੇ ਕੁ ਬਾਰਾਂ, ਬਾਰਾਂ ਵਜੇ ਇੱਥੇ ਕੁ ਬੈਠਾ ਹੋਊਗਾ। ਤੇ ਬਾਕੀ ਆਹ ਕਬੂਤਰੀਆਂ ਆਪਣੀਆਂ ਸਾਰੀਆਂ ਬਹਿ ਗਈਆਂ ਸੀ, ਤੇ ਆਹ ਵੀ ਕਬੂਤਰ ਸਾਰੇ ਬਹਿ ਬੂ ਗਏ, ਇਹਨਾਂ ਨੂੰ ਪਾਣੀ ਪੂਣੀ ਪਿਲਾ ਤਾ ਹੁਣ ਮੈਂ, ਤੇ ਕਰੀ ਜਾਂਦੇ ਹਨਾ ਕੰਮ ਕਰ। ਲਓ ਬਾਬੇ ਆ ਗਿਆ ਸ਼ੀਲਾ ਵੀ, ਕਹਿੰਦੇ ਰੰਗ ਲਾ ਪਿਆ ਲਾਉਣ, ਆਉਂਦਾ ਹੀ ਕਹਿੰਦਾ ਰੰਗ ਲਾਉਂਗਾ ਅੱਜ, ਕਾਲੇ ਪੋਟੇ।
ਬਸ ਬਸ।
ਬੜਾ ਚਮਕਦਾ ਓਏ।
ਆਹੋ, ਬੰਟੂ ਤੋਂ ਲਿਆ, ਤੈਨੂੰ ਦੱਸਿਆ।
ਇਹ ਕਿੱਥੋਂ ਲਿਆਂਦਾ ਰੰਗ? ਉਹਨੇ ਕਿੱਥੋਂ ਲਿਆਂਦਾ ਵਾਲੇ ਨੇ?
ਕੀ ਪਤਾ।
ਉਹ ਸਾਨੂੰ ਮਹਿੰਦੀ ਜਿਹਾ ਬਣਾ ਕੇ ਦਿੱਤਾ ਉਹਨੇ।
ਆਹ ਕਾਲਾ ਹੀ ਰਹਿਣਾ ਇਹ।
ਇਹ ਨਹੀਂ ਫਿੱਕਾ ਪੈਂਦਾ,
ਨਹੀਂ।
ਵੱਡਾ ਕਰੀ ਆਹ ਕੰਡ ਕਰਕੇ ਨਾ ਇਦਾਂ ਨਾਲ
ਤੂੰ ਟੈਨਸ਼ਨ ਟੈਨਸ਼ਨ ਨਾ ਕਰ। ਬਸ ਬਸ।
ਲੈ ਜਾ ਥੱਲੇ ਨੂੰ ਹੁਣ ਬਾਈ ਤੇ ਗੋਲ ਕਰ ਦੇ। ਪੂਛ ਤਾਂ ਮੈਂ ਕਹਿੰਦਾ ਠੀਕ ਹੀ ਆ ਨਾ, ਕਿ ਕਰਨੀ
ਨਹੀਂ, ਉਹ ਵੀ ਕਰਨੀ ਆ। ਗੂੜੇ ਕਰ ਕਰ ਛੱਡਾਂਗੇ ਗੂੜੇ। ਬਸ ਬਸ।
ਅਗਲਾ ਛੱਡ ਕੇ ਇੱਧਰ ਛੱਡੀ ਆ ਹਿੱਲ। ਕਣਕ ਤਾਂ ਨਹੀਂ ਪਈ ਆ ਖੁੱਡੇ 'ਚ? ਇੱਧਰ ਛੱਡ ਦੇ।
ਇਹਦਾ ਸੁੱਕ ਲਾਂਦੇ ਪੋਟਾਂ ਦੇ।
ਨਾ ਨਹੀਂ ਇੱਧਰ ਛੱਡ ਦੇ। ਆਹੋ ਆ ਦੁੱਧ ਜਿਹਾ ਦੇਖੀ ਪਾ ਥੱਲੇ, ਉਹ ਮਰਾਤ ਦੀ ਰਹਿ ਗਈ ਲੱਸੀ ਜੀ ਯਾਰ ਬਣੀ।
ਤੇਰੀ
ਕੀ ਆ ਉੱਥੇ? ਕਣਕ ਆ?
ਪਤਾ ਨਹੀਂ ਕਿੰਨਾ ਦੇਖੀ ਦੇਖੀ।
ਉਹ ਰੰਗ ਗਿਆ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। ਤੇ ਬੱਚਾ ਆਪਣਾ ਕਲੀ ਇੱਕ ਹੋਰ ਸਿੱਟ ਗਿਆ। ਚਲੋ ਕੋਈ ਨਹੀਂ, ਦੇਖਦੇ ਛੱਡ ਹੋਊਗਾ ਠੀਕ ਆ, ਨਹੀਂ ਤਾਂ ਨਾ ਸਹੀ। ਤੇ ਜਿਹੜਾ ਸ਼ੀਲਾ Kabootar ਉਧਰ ਲੈ ਗਿਆ ਸੀ ਤਿੰਨ ਕੁ, ਇੱਕ ਤਾਂ ਆਪਾਂ ਉਧਰ ਬਾਜੀ ਛੱਡਿਆ ਉਹਦੇ ਘਰੋਂ, ਉਹਦਾ ਗਵਾ ਲਿਆ ਹਨਾ, ਰਾਤ ਮਿਲਿਆ ਹੀ ਨਹੀਂ। ਦੂਜਾ Kabootar ਆਪਣਾ ਉਹ ਵੀ ਇੱਧਰ ਲੈ ਜਾਂਦਾ ਪੰਜ ਬਾਜੀਆਂ ਵਾਲਾ, ਇੱਕ ਪੰਜ ਵਾਲਾ ਤਾਂ ਗਵਾਤਾ ਨਾ, ਉਹ ਤਾਂ ਲੱਭਾ ਹੀ ਨਹੀਂ ਉਹ। ਤੇ ਦੂਜਾ ਵੀ ਉਹ ਅੰਦਰ ਆ ਜਿਹੜਾ, ਇੱਕ ਉਹਨੇ ਹੋਰ ਫੜਿਆ ਸੀ ਤੇ ਇੱਕ ਆਹ ਖੜਾ, ਕਹਿੰਦਾ ਇੱਧਰ ਹੀ ਡਾਲਾ ਹੁਣ, ਤੇ ਇੱਧਰ ਹੀ ਡਾਵਾਂਗੇ। ਬਿੱਠਾਂ ਬੁੱਠਾਂ ਦੇਖ ਕਰੀਏ ਕਿਹਦੀ ਸਹੀ ਹੈ ਤੇ ਕਿਹਦੀ ਗਲਤ ਆ। ਬਿੱਠਾਂ ਅਜੇ ਬਾਬਿਓ ਇੱਕ ਦੋ ਕਬੂਤਰਾਂ ਦੀਆਂ ਸਹੀ ਆ, ਹੈਗੀਆਂ ਪੀਲੀਆਂ ਬਿੱਠਾਂ, ਪਰ ਜਿਹੜਾ ਚਿੱਟਾਪਨ ਆਉਂਦਾ ਨਾ, ਇਹ ਨਹੀਂ ਆਉਣਾ ਚਾਹੀਦਾ ਬਾਈ, ਇਹ ਬਾਜੀ ਜਿੱਤਣ ਨਹੀਂ ਦਿੰਦਾ ਆਪਾਂ ਨੂੰ। ਬਾਕੀ ਅਜੇ ਮੈਡੀਸਨ ਲਾਈ ਆ, ਜਿੱਦਾਂ ਬੀਕਾਸੂਲ ਦਾ ਕੈਪਸੂਲ ਪਾਇਆ ਹੋਵੇ, ਉਹ ਵੀ ਅੰਦਰੋਂ ਆਪਦੀ ਗਰਮੀ ਕੱਢਦਾ ਹਨਾ, ਹੋ ਸਕਦਾ ਉਹਦੇ ਕਰਕੇ ਹੋਵੇ। ਇੱਕ ਦੋ ਦਿਨ ਉਹ ਦਿੰਦੇ ਪਏ ਆ, ਹਜੇ ਰੋਕ ਕੇ ਦੇਖਾਂਗੇ, ਕੱਲ੍ਹ ਨੂੰ ਨਾ ਦੇਵਾਂਗੇ ਫਿਰ ਦੇਖਾਂਗੇ। ਉੱਦਾਂ ਪੀਲੀਆਂ ਜਮਾਂ ਇਕੱਠੀਆਂ ਬਿੱਠਾਂ ਮਾਰਨ ਲੱਗ ਪਏ ਆ, ਪਤਲੀ ਬਿੱਠ ਨਹੀਂ ਹੁਣ, ਵੱਡੀ ਬਿੱਠ ਮੋਟੀ ਮਾਰਨ ਲੱਗ ਪਏ ਹਨਾ। ਤੇ ਬਾਕੀ ਕੋਈ ਚੱਕਰ ਨਹੀਂ। ਉਹ ਦੋ Kabootar ਕੱਲ੍ਹ ਦੇ ਸੁੱਜ ਗਏ ਸੀ, ਮੈਂ ਚੀਨਾ ਤੁਹਾਨੂੰ ਦੱਸਿਆ ਨਹੀਂ ਸੀ, ਤੇ ਉਹ ਮੈਂ ਨਾ ਚੈੱਕ ਨਹੀਂ ਕੀਤਾ ਇਹਨੂੰ, ਉਹ ਮੈਂ ਇੱਥੇ ਇਹਦੇ ਵਿੱਚ ਛੱਡੀ ਜਾਂਦਾ ਤੇ ਆਹ ਕੁੱਜੀ ਚੱਕਣ ਦਾ ਮੈਨੂੰ ਚੇਤਾ ਨਹੀਂ ਰਿਹਾ। ਉੱਧਰੋਂ ਕਰਕੇ ਸਾਫ਼ ਕਰਕੇ ਜਾਂ ਇੱਧਰੋਂ ਜਿਹੜੇ ਜਿਹੜੇ Kabootar ਸਾਫ਼ ਸੀਗੇ ਉਹ ਮੈਂ ਇੱਥੇ ਛੱਡੀ ਜਾਵਾਂ, ਤੇ ਆਹ ਕੁੱਜੀ 'ਚ ਮੈਂ ਕਿਹਾ ਪਾਣੀ ਹੈ ਨਹੀਂ ਖਰੇ, ਪਰ ਇਹ 'ਚ ਕੁੱਜੀ 'ਚ ਪਾਣੀ ਹੈਗਾ ਜੀ। ਇਹਨੇ ਕਿਤੇ ਪਤੰਦਰ ਨੇ ਜਾਂਦੇ ਨੇ ਪੀ ਲਿਆ, ਨਹੀਂ ਤਾਂ ਸਵੇਰ ਨੂੰ Kabootar ਪਾਣੀ ਪੀਂਦਾ ਨਹੀਂ ਹੁੰਦਾ ਉੱਦਾਂ ਆਮ ਖਾਮ। ਇਹ ਮਾਗੀ ਪਿੱਛੇ ਸੋਜਾ ਆ ਤਾਂ ਸੁੱਜਾ ਚੱਲ ਆਪਣੀ ਗਲਤੀ ਨਾ ਵੀ ਕੱਚੇ Kabootar ਨੂੰ ਪਾਣੀ ਲਾ ਲਿਆ। ਮੈਂ ਕਿਹਾ Kabootar ਤਕੜਾ ਆ ਇਸ ਟਾਈਮ, ਵੀ ਛੱਡ ਲਈਏ, ਵੇਟ ਬੂਟ 'ਚ ਪੂਰਾ ਬੰਬ ਸੀਗਾ, ਮੈਂ ਕਿਹਾ ਛੱਡਦੇ ਆ। ਇਹ ਤਾਂ ਚਲੋ ਆਪਦੀ ਗਲਤੀ ਨਾਲ ਸਜਾ ਲਿਆ ਹਨਾ। ਆਹ ਪਤੰਦਰ ਆਪੇ ਹੀ ਸੁੱਜ ਗਿਆ।
ਚਲੋ ਬਾਕੀ ਆ ਹੈਗੇ Kabootar ਕੱਢਦੇ ਆ ਹਨਾ। ਰੰਗ ਦੇਖੋ, ਕੱਲ ਸ਼ੀਲਾ ਲਾ ਕੇ ਆ ਕੇ ਸਾਰੇ ਲਬੇੜ ਗਿਆ ਕੁੜੀ ਆ। ਆਹ ਰੰਗ ਸੋਹਣਾ ਲਾਇਆ, ਇਹਨੂੰ ਵੀ ਰੰਗ ਸੋਹਣਾ ਲੱਗ ਗਿਆ। ਉਹ ਬਾਕੀ ਸਾਰਿਆਂ ਨੂੰ ਇੱਕ ਬੱਚਾ ਜਿਹਾ ਲਬੇੜ ਗਿਆ ਉਹਨੇ, ਸ਼ਾਇਦ ਗਿੱਲੇ ਹੋਣ ਕਰਕੇ ਹੀ ਨਾ ਆਹ ਕਲੀ ਜੀ ਸਿੱਟ ਦਿੱਤੀ ਉਹਨੇ, ਥਿੰਨਰ ਨੇ ਉਹਦਾ ਤਾਂ ਲਾਇਆ ਸੀ। ਤਾਂ Kabootar ਵਾਲੇ ਇਕੱਠੇ ਜਿਹੇ ਹੋ ਕੇ ਬੈਠੇ, ਦੇਖਦੇ ਕਾਹਤੋਂ ਬੈਠੇ ਆ ਹਨਾ, ਛੱਡਦੇ। ਠੰਡ ਵੀ ਆ, ਉਹ ਕੂਲਰ ਚੱਲਦਾ ਪਿਆ ਨਾ ਤੇ ਠੰਡੀ ਹਵਾ ਮਾਰਨ ਡਿਆ, ਸ਼ਾਇਦ ਉਹਦੇ ਕਰਕੇ ਵੀ ਇਕੱਠੇ ਜਿਹੇ ਹੋ ਕੇ ਬੈਠੇ ਹੋਣ। Kabootar ਸੈੱਟ ਹੋ ਜਾਂਦੇ ਹੱਥ ਮਾਰਦੇ ਮਿੰਟੋ ਮਿੰਟੀ। ਬਾਬੇ ਉਹ ਰੰਗ ਰੁੰਗ ਜਿਹੜੇ ਕੱਲ ਦੇ ਲਾਏ ਸੀ ਬਾਹਲੇ ਘੈਂਟ ਲੱਗਣ ਡਏ ਆ ਕਬੂਤਰਾਂ ਨੂੰ ਲੱਗੇ ਹੋਏ ਤੇ ਉੱਡੀ ਜਾਂਦੇ ਆ। ਸ਼ੀਲੇ ਨੂੰ ਲੈ ਕੇ ਆਉਣਾ ਬਾਬਿਓ, ਤੇ ਅੱਜ ਸਫਾਈ ਸਫੂਈ ਕਰਨ ਵਾਲੀ ਹੋਈ ਖੁੱਡਿਆਂ ਦੀ, ਜ਼ਰਾ ਚੰਗੀ ਤਰ੍ਹਾਂ ਸਵਾਰ ਕੇ ਕਰਦੇ ਆ ਸਫਾਈ, ਤੇ ਕੂਲਰ 'ਚ ਪਾਣੀ ਪਾਉਣ ਵਾਲਾ ਵੀ ਪਾਉਂਦੇ ਆ ਹਨਾ। ਹਾਂਜੀ ਬਾਬਿਓ ਕੀ ਹਾਲ ਆ? ਤੇ ਲੋ ਬਾਬਿਓ ਕਬੂਤਰੀ ਬਿਲਕੁਲ ਸਹੀ ਆ ਹਨਾ, ਦਾਣਾ ਪਾਣੀ A to Z ਵਧੀਆ ਖਾਣ ਡਈ ਹਨਾ। ਤੇ ਅੱਜ ਥੋੜੇ ਜਿਹੇ ਬਦਾਮ ਰੋਕੇ ਸੀ, ਮੈਨੂੰ ਕੱਲ ਦਾ ਵੀ ਸ਼ੱਕ ਪੈ ਰਿਹਾ ਟਾਈਮ ਤੋਂ ਘਟੀ ਸੀ ਹਨਾ। ਹੁਣ ਜਦੋਂ ਆਪਾਂ ਨੋਰਮਲ Kabootar ਫੜਦੇ ਆ ਉਹ ਇੰਨਾ ਗਰਮ ਨਹੀਂ ਹੋਊਗਾ, ਇਹ ਜਾਂ ਕੱਛਾਂ ਦੇ ਥੱਲੇ ਹੱਥ ਦਿੰਦੇ ਆ ਜਾਂ ਮੂੰਹ ਫੜਦੇ ਵੀ ਆ ਨਾ, ਇਹ ਗਰਮ ਪਈ ਆ, ਮਤਲਬ ਇਹਨੂੰ ਕਬੂਤਰੀ ਨੂੰ ਬੁਖਾਰ ਆ, ਠੀਕ ਆ। ਇੱਥੋਂ ਹੀ ਆ ਸਭ ਕੁਝ ਸਹੀ ਖਾਂਦੀ ਪਈ ਆ, ਬਿੱਠ ਵੀ ਪੀਲੀ ਮਾਰਦੀ, ਪਰ ਉਡਾਰ ਜਿੱਦਾਂ ਘਟਾਉਣ ਲੱਗ ਪਈ। ਹੁਣ ਇਹ ਮਚੂਗੀ ਫਿਰ ਹੌਲੀ ਹੌਲੀ ਬਿਮਾਰ ਵੀ ਹੋਊਗੀ ਹਨਾ। ਇਹ ਤੋਂ ਪਹਿਲਾਂ ਵੀ ਪਹਿਲੇ ਫੜ ਲਈਏ। ਇਹਨੂੰ ਬੁਖਾਰ ਆ ਹੁਣ ਕਬੂਤਰੀ ਨੂੰ, ਇਹਨੂੰ ਅੱਜ ਪੈਰਾਸੀਟਾਮੋਲ ਦੇ ਕੇ ਧੁੱਪੇ ਥੋੜਾ ਚਿਰ ਪਾਉਂਦੇ ਆ ਵੀ ਪੰਜ ਸੱਤ ਮਿੰਟ ਹੀ ਹਨਾ, ਪੰਜਾਂ ਕੁ ਮਿੰਟਾਂ ਬਾਅਦ ਹੀ ਚੱਕ ਕੇ ਇੱਥੇ ਲੈ ਆਵਾਂਗੇ ਇਹਨੂੰ ਅੰਦਰ, ਪੰਜ ਕੁ ਮਿੰਟ ਪਾਵਾਂਗੇ ਬਸ ਧੁੱਪ ਤੇ, ਜ਼ਿਆਦਾ ਨਹੀਂ। ਉਹ ਵੀ ਠੰਡੀ ਜਿਹੀ ਧੁੱਪੇ, ਜਿੱਥੇ ਮਾੜੀ ਮੋਟੀ ਧੁੱਪ ਪੈਂਦੀ ਹੋਵੇ, ਸੰਘਣੀ ਬਾਹਲੀ ਨਹੀਂ, ਜਿੱਦਾਂ ਟਿਕਵੀਂ ਧੁੱਪ ਨਾ ਪੈਂਦੀ ਹੋਵੇ। ਇਹਨੂੰ ਦਿੰਨੇ ਆ ਪੈਰਾਸੀਟਾਮੋਲ। ਲਓ ਵੀ ਬਾਬਿਓ ਬਾਰਾਂ ਵਜੇ ਦੇ ਟਾਈਮ ਹੋ ਚੱਲਿਆ ਤੇ Kabootar ਹਜੇ ਉੱਡੀ ਜਾਂਦੇ ਆ ਸਾਰੇ। ਹੁਣ ਇਹਨਾਂ ਨੂੰ ਲਾ ਲਈਏ, ਗੇੜਿਆਂ ਵਾਲੇ Kabootar ਆ ਬਸ ਲਾ ਲੈਣੇ ਆ। ਤੇ ਦੋ Kabootar ਬਹਿ ਗਏ ਆ, ਇੱਕ ਤਾਂ ਮੇਰੇ ਖਿਆਲ ਨਾਲ ਗਿਆਰਾਂ ਕੁ ਵਜੇ ਬਹਿ ਗਿਆ ਸੀ ਅੰਗਰੇਜ਼ ਆ, ਤੇ ਤਿੰਨ ਬੈਠੇ ਆ, ਇੱਕ ਆ ਚੀਨਾ, ਇੱਕ ਆਹ ਆਹ ਤਾਂ ਉਡਾਏ ਨਹੀਂ ਹਨਾ, ਇਹ ਸੁੱਜ ਗਏ ਸੀ ਦੋ Kabootar ਆਪਣਾ, ਇਹ ਨਹੀਂ ਉਡਾਏ। ਤੇ ਆਹ ਉੱਦਾਂ ਹੀ ਉਡਾਇਆ ਸ਼ੀਲੇ ਵਾਲਾ ਉੜ ਕੇ ਆਇਆ, ਇਹਨੂੰ ਦੋ ਕੁ ਦਿਨ ਬੰਨ੍ਹਦਾ ਫੇਰ ਉਡਾਊਂਗਾ ਇਹਨੂੰ ਮੈਂ, ਨਹੀਂ ਤਾਂ ਫੇਰ ਨਾ ਨਾ ਚੱਲ ਜੇ ਉੱਧਰ, ਕਿਉਂਕਿ ਇੱਧਰੋਂ ਉੱਧਰ ਇੱਧਰ ਉੱਧਰ ਕਰਦਾ ਸੀ ਇਹ। ਪਹਿਲਾਂ ਆਪਾਂ ਇੱਧਰ ਉਡਾਇਆ, ਫੇਰ ਉੱਧਰ ਲੈ ਗਏ, ਫੇਰ ਉੱਧਰ ਉੱਡਦਾ ਰਿਹਾ। ਇੱਕ ਦਿਨ ਆਇਆ ਇੱਧਰ ਵਾਪਸੀ, ਬਾਅਦ ਚੋਂ ਨਹੀਂ ਆਇਆ, ਫਿਰ ਉੱਧਰ ਹੀ ਉੱਡਦਾ ਰਿਹਾ। ਹੁਣ ਅੱਜ ਫਿਰ ਇੱਥੇ ਇਹਨੂੰ ਅੱਜ ਬੰਨੂਗਾ ਮਾੜਾ ਜਿਹਾ ਸ਼ਾਮਾਂ ਨੂੰ ਨਾ, ਘੰਟਾ ਕੁ ਪਾਵਾਂਗੇ ਜਾਲ ਦੇ ਵਿੱਚ, ਫਿਰ ਕੱਲ੍ਹ ਨੂੰ ਉਡਾਵਾਂਗੇ ਇਹਨੂੰ, ਕੀ ਬਣਦਾ। ਇਹ ਰਹਿ ਜਾਣਾ ਇੱਧਰ। ਸਿਆਣਾ ਬਹੁਤ ਆ Kabootar ਯਾਰ। ਇੱਕ ਆਪਣਾ ਕੱਲ ਭਰੋਲੀ ਗਵਾ ਕੇ ਆਏ ਆ, ਉਹ ਵੀ Kabootar ਬਾਹਲਾ ਸਿਆਣਾ ਸੀ, ਉਹਨੂੰ ਇੱਧਰ ਉਡਾਉਂਦੇ ਸੀ ਇੱਧਰ ਉੱਡਦਾ ਸੀ, ਉੱਧਰ ਉਡਾਉਂਦੇ ਸੀ ਉੱਧਰ ਉੱਡਦਾ ਸੀ। ਇਹ ਨਹੀਂ ਕਿ ਉੱਧਰ ਇੱਧਰ ਨਾਲ ਨਾਲ ਹੀ ਘਰ ਆ, ਇੱਧਰ ਲਾਉਂਦੇ ਆ ਤੇ ਇੱਧਰ ਉਤਰਦੇ ਆ, ਉੱਧਰ ਜਾਂਦੇ ਤੇ ਉੱਧਰ ਉਤਰਦੇ ਇਹ। ਲੋ ਜੀ ਬਾਬੇ ਟਾਈਮ ਹੋ ਗਿਆ ਇੱਕ ਵਜੇ ਦੇ ਲਗਭਗ ਦਾ, ਤੇ ਆਪਣੇ ਆ Kabootar ਉੱਡਦੇ ਆ ਤੇ ਛਤਰੀ ਲੱਗੀ ਆ ਤੇ ਬਹਿ ਜਾਣ ਤੇ ਵਧੀਆ ਗੱਲ ਹੀ ਆ, ਕਿਉਂਕਿ ਬਾਜੀ ਛੱਡਣੀ ਆ, Kabootar ਪਾਣੀ ਵਾਲੇ ਆ। ਆਇਆ ਆਇਆ ਕੁੜੀ ਤੋਂ ਵੀ ਡਰਦੇ ਯਾਰ ਇੱਥੇ। ਆਜੋ ਆਜੋ ਆਜੋ।
ਚਾਰ Kabootar ਪਾਣੀ ਵਾਲੇ ਆ ਪੰਜ ਵਿੱਚ, ਬਾਕੀ ਸਾਦੇ ਆ Kabootar. ਹੁਣ ਬਾਬੇ ਇੱਧਰ ਟੂਟੀ ਚਲਾਈ ਆ, ਟੂਟੀ ਬੰਦ ਕਰਤੀ ਆ, ਪਾਣੀ ਮੁੱਕ ਗਿਆ ਸੀਗਾ ਤੇ ਮੈਂ ਪਾਣੀ ਭਰ ਛੱਡੀਏ। ਲਓ ਵੀ ਲੱਗ ਗਿਆ ਮੇਲਾ, ਲੱਗ ਗਿਆ ਮੇਲਾ, ਲੱਗ ਗਿਆ ਮੇਲਾ, ਲੱਗ ਗਿਆ ਮੇਲਾ। ਆਇਆ ਆਇਆ ਆਇਆ। ਬਾਕੀ ਉੜਦੇ ਚਾਰ ਬਹਿ ਗਏ ਆ। ਆਇਓ ਆਇਓ ਆਇਆ ਆਇਆ ਆਇਆ। ਬਾਕੀ ਨਹੀਂ ਅਜੇ ਮੰਨਦੇ ਵੀ। ਚੀਨਾ ਵੀ ਉੜਦਾ ਆਪਣਾ, ਬੱਚਾ ਬਾਜੀ ਛੱਡਣਾ, ਇੱਕ ਆਹ ਬਾਜੀ ਛੱਡਣੀ ਝਾਲਰਾਂ ਵਾਲੀ। ਤਿੰਨ ਉੜਦੇ ਆ ਜਿਹੜੇ ਬਾਜੀ ਛੱਡਣੇ ਆਪਾਂ ਕੱਲ ਪਰਸੋਂ ਚੌਥ ਚਾਰ ਨੂੰ, ਤੇ ਦੋ ਉਹਨਾਂ ਚੋਂ ਬਹਿ ਗਏ ਆ ਜਿਹੜੇ ਛੱਡਣੇ ਆਪਾਂ ਉੱਥੇ। ਚਾਰ ਪੰਜ ਛੱਡਾਂ ਇਕੱਠੇ ਕੰਮ ਨਿਬੇੜੀਏ ਯਾਰ, ਜਿਹੜੇ ਹੈਗੇ ਆ ਦੋ ਚਾਰ ਬਾਜੀਆਂ ਤੇ ਛੱਡ ਲਈਏ ਸਾਰੇ ਹੀ ਹਨਾ। ਉਹ ਵੀ ਹੁਣ ਬਾਜੀਆਂ ਬੂਜੀਆਂ ਤੇ ਹੈ ਨਹੀਂ, ਆਹੀ ਟਾਵੀਆਂ ਟਾਵੀਆਂ ਬਾਜੀਆਂ ਆ, ਤਿੰਨ ਤਿੰਨ ਚਾਰ ਚਾਰ ਕਰਕੇ ਛੱਡ ਕੇ ਤੇ ਕੰਮ ਨਿਬੇੜੀਏ। ਜਿਹੜੇ ਇਹ ਦੋ ਆ, ਇਹ ਆਪਾਂ ਇੱਥੇ ਮੇਟਾ ਪਿੰਡਾਂ ਨਾਲ ਹੀ ਆਪਣੇ, ਇਹ ਮੇਟਾ ਕੇ ਮਾਨ ਮਾਂਗਟਾ ਮਾਂਗਟਾ। ਲਓ ਵੀ ਬੱਚਾ ਵੀ ਬਹਿ ਗਿਆ ਆਪਣਾ। ਛਤਰੀ ਖਾਲੀ ਕਰੀਏ ਫਿਰ ਬਹਿਣਗੇ, ਹੁਣ ਛਤਰੀ ਭਰ ਗਈ। ਮੈਂ ਕਹਿੰਦਾ ਜੇ ਮੈਂ ਛਤਰੀ ਛੇੜੀ ਨਹੀਂ ਫੇਰ ਚੜ ਜਾਣਾ ਤਾਂ ਉਹਨੂੰ ਬਹਿ ਹੀ ਜਾਣ। ਲਓ ਵੀ ਬਾਬੇ ਟਾਈਮ ਹੋ ਗਿਆ ਇੱਕ ਵਜੇ ਦਾ ਤੇ ਛੇ Kabootar ਫਿਰਦੇ ਆ ਆਪਣੇ, ਚਾਰ ਚਾਰ ਕਬੂਤਰੀਆਂ, ਦੋ Kabootar. ਕਿਹੜੇ ਕਿਹੜੇ ਆਲਾਂ ਤੋਂ ਤੁਹਾਨੂੰ ਦਿਖਾਨਾ ਮੈਂ। ਆਹ ਤਾਂ ਪਤਾ ਨਹੀਂ ਕਿਹੜਾ ਉੜਦਾ, ਪੰਜ ਤਾਂ ਹੈਗੇ ਆਪਣੇ। ਮੈਨੂੰ ਆਪਣਾ ਲੱਗਦਾ ਨਹੀਂ, ਕੋਰੇ ਰੰਗ ਵਾਲਾ ਤਾਂ ਹੈ ਹੀ ਨਹੀਂ ਕੋਈ। ਆਹ ਕੋਈ ਹੋਰ ਹੀ ਆ ਗਿਆ ਨਾਲ। ਬਾਕੀ ਪਤਾ ਨਹੀਂ ਬਹਿੰਦਾ ਤੇ ਫਿਰ ਦੇਖਦੇ ਕਿਹੜਾ ਆਪਣਾ, ਪਰ ਕੋਰੇ ਰੰਗ ਵਾਲਾ ਤਾਂ ਯਾਰ ਕੋਈ ਹੈ ਹੀ ਨਹੀਂ। ਪੰਜ ਛੇ Kabootar ਫਿਰਦੇ ਆ, ਪੰਜ ਆਪਣੇ, ਇੱਕ ਹੁਣ ਆਪਾਂ ਗਿਣ ਲੈਂਦੇ ਆ। ਇਹ ਇੱਕ ਦੋ ਤਿੰਨ ਚਾਰ ਪੰਜ, ਪੰਜ ਕਬੂਤਰੀਆਂ, ਤਿੰਨ ਕਬੂਤਰੀਆਂ ਬਾਹਰ ਉੱਡਦੀਆਂ ਆਪਣੀਆਂ। ਇੱਕ ਦੋ ਤਿੰਨ ਚਾਰ ਪੰਜ, ਪੰਜ ਛੇ ਸੱਤ, ਸੱਤ ਤੇ ਦੋ Kabootar ਆਪਣੇ ਉੱਡਦੇ ਆ। ਤਿੰਨ ਕਬੂਤਰੀਆਂ ਦੋ Kabootar ਉੱਡਦੇ ਆ। ਆਹ Kabootar ਪਤਾ ਨਹੀਂ ਕਿਹਦਾ ਆਇਆ, ਘੁੱਗਾ ਜਿਹਾ ਲੱਗਦਾ, ਬਾਕੀ ਪਤਾ ਨਹੀਂ ਹਨਾ, ਬੈਠੂਗਾ ਦੇਖ ਲੈਂਦੇ ਆ ਜਿਹਦਾ ਵੀ ਹੋਇਆ ਤੇ ਵੀਡੀਓ ਦੇ ਵਿੱਚ ਹੀ ਦਿਖਾ ਦਿਆਂਗੇ ਜੇ ਬਹਿ ਗਿਆ ਤਾਂ। ਇਧਰੋਂ ਇੱਲਾਂ ਵੀ ਗੁੱਛਾਂ ਮਾਰਦੀਆਂ ਕਬੂਤਰਾਂ ਤੇ। ਆ ਡਿੱਗੂਗੀ ਪੱਕੀ ਗੱਲ ਆ। ਇਹ ਲੱਗੀ ਡਿੱਗਣ, ਇਹ ਹੋ ਗਈ ਗੋਲ।
ਬਣੂਗੀ ਕਹਿੰਦਾ ਉੱਪਰੋਂ ਕਬੂਤਰਾਂ ਦੇ ਮੇਰੇ ਹਿਸਾਬ ਨਾਲ ਤਾਂ ਡਿੱਗੂਗੀ, ਬਾਕੀ ਕਹਿ ਨਹੀਂ ਸਕਦੇ। ਉਦੋਂ ਤਾਂ ਕਬੂਤਰ ਹਟ ਗਏ ਉੱਤੋਂ। ਇਹ ਨਹੀਂ, ਲੰਘ ਗਈ, ਲੰਘ ਗਈਆਂ, ਲੰਘ ਗਈਆਂ ਦੋਨੇ ਹੀ। ਉਹ ਬਾਬਿਓ, ਉਹ ਗਲੂਕੋਜ਼ ਖਤਮ ਹੋ ਗਿਆ ਆ ਤੇ ਉਹ ਮੰਗਵਾਉਂਦੇ ਆ ਹੁਣ ਕੇਕੋਂ ਹਨਾ। ਆਹ ਲੈ ਕੇ ਆਇਆ, ਇਹ ਹੈਗਾ ਗਲੂਕੋਜ਼ ਸੀ ਆ ਤੇ ਆਹ ਹੈਗਾ ਗਲੂਕੋਜ਼ ਡੀ। ਇਹ ਮਿਕਸ ਕਰਕੇ ਦਊਂਗਾ ਹੁਣ, ਕਿਉਂਕਿ ਉਹਦੇ 'ਚ ਤਾਂ ਸਾਰੇ ਹੁੰਦੀਆਂ ਚੀਜ਼ਾਂ ਹਨਾ, ਇਹ 'ਚ ਹੁਣ ਕੱਲੀ ਕੱਲੀ ਪੂਰੀ ਕਰਨੀ ਪੈਣੀ। ਤੇ ਆਹ ਹੈਗਾ ਓ ਆਰ ਐਸ ਤੇ ਆਹ ਹੈਗੀ ਕੋਲਗੇਟ, ਇਹਦੇ ਨਾਲ ਮਿਲੀ ਆ, ਆਹ ਜਿਹੜੇ ਨਾਲ ਗਲੂਕੋਜ਼ ਦੇ ਨਾਲ ਮਿਲੀ ਆ। ਕਹਿੰਦੇ ਫ੍ਰੀ ਹੈ ਜੀ, ਵੱਡੇ ਨਾਲ ਦਿੱਤਾ ਕੱਖ ਨਹੀਂ, ਛੋਟੀ ਨਾਲ ਦੇ ਦਿੱਤਾ ਹੈ। ਚਲੋ ਥੱਲੇ ਰੱਖ ਦਿਆਂਗੇ, ਮੈਂ ਕੱਢ ਕੇ ਨਹੀਂ, ਮੈਂ ਚੇਤੇ ਨਹੀਂ ਰਿਹਾ ਕਿਹੜਾ ਆਪਣੇ ਕਰਦਾ ਵੀ ਨਹੀਂ ਕੋਈ। ਇਹ ਰੈੱਡ ਕਬੂਤਰਾਂ ਨੂੰ ਕਰਾ ਦਿਆ ਕਰਾਂਗੇ, ਨਾ ਹੋਇਆ ਤਾਂ ਸਰ। ਆਹ ਚੱਕੋ ਵੀ, ਆਹ ਨਹੀਂ ਪਲੇਨ ਮਿਲਿਆ ਮੈਨੂੰ, ਇਹ ਸਾ ਕਿਹੜੀ ਆ, ਪਲੇਨ ਨਹੀਂ ਮਿਲਿਆ ਆਪਾਂ ਨੂੰ ਤੇ ਕੋਈ ਨਹੀਂ, ਆਹ ਚੀਜ਼ਾਂ ਤਾਂ ਮਿਲ ਗਈਆਂ ਹਨਾ। ਇਹ ਘੋਲ ਕੇ ਅੱਜ ਥੋੜ੍ਹਾ ਜਿਹਾ ਸੀ ਉਹ ਵਾਲਾ, ਇਹਨਾਂ ਨੂੰ ਤਾਂ ਚਲੋ ਪਿਲਾ ਦਿੱਤਾ। ਹੁਣ ਜਿਹੜੇ ਜ਼ੋਰ ਲਾਉਣ ਡੇ ਵਿਚਾਰੇ ਬਾਹਰ ਉੱਡਦੇ ਪਏ ਅਜੇ ਵੀ, ਇੱਕ ਤੋਂ ਪਲੱਸ ਹੋ ਗਿਆ ਟਾਈਮ ਹਨਾ, ਉਹਨਾਂ ਦੀ ਤਾਂ ਪੂਰਾ ਚਾਹੀਦਾ ਉਹਨਾਂ ਨੂੰ ਕੇਅਰ ਆ ਕੇ ਫੇਰ ਹੀ ਸਾਂਭੇ ਜਾਣਗੇ, ਕੱਲ੍ਹ ਨੂੰ ਫੇਰ ਹੀ ਉੱਡਣਗੇ ਜੇ ਉਹਨੂੰ ਵਧੀਆ ਤਰੀਕੇ ਨਾਲ ਰਿਕਵਰੀ ਕਰਾ ਲਾਂਗੇ ਤਾਂ। ਅਤੇ ਰਿਕਵਰੀ ਇਹਨਾਂ ਚੀਜ਼ਾਂ ਨਾਲ ਹੀ ਹੋਣੀ ਆ ਨਾ, ਪਾਣੀ ਪੂਰਾ ਹੋਣਾ। ਅਤੇ ਆਹ ਥੋੜ੍ਹਾ ਹੀ ਪਾਵਾਂਗੇ ਕਿਉਂਕਿ ਸਾਲਟਡ ਹੁੰਦਾ ਇਹ, ਇਹ 'ਚ ਲੂਣ ਹੁੰਦਾ ਆ। ਅਤੇ ਆਹ ਚੀਜ਼ਾਂ ਦਾ ਜਿੰਨਾ ਮਰਜ਼ੀ ਪਾ ਲਓ ਤਾਂ ਕੋਈ ਨਹੀਂ, ਇਹ ਨਹੀਂ ਵੀ ਲੋੜ ਤੋਂ ਵੱਧ, ਚਲੋ ਜਿੰਨਾ ਜਿੰਨਾ ਪਾਉਣਾ ਅੱਧਾ ਅੱਧਾ ਚਮਚਾ ਪਾ ਲੈਂਦੇ ਆ ਇਹਦੇ ਵਿੱਚ। ਆਇਓ ਬਾਬੇ ਪਾ ਕੇ ਮਿਲ ਕੇ ਬਣਾ ਲਈਏ ਪਾਣੀ। ਅਤੇ ਇਹਨਾਂ ਨੂੰ ਵੀ ਕਰੀਏ ਇਹ ਪਿਲਾਵਾਂਗੇ ਸਾਰਿਆਂ ਨੂੰ ਹੀ। ਇਹਨਾਂ ਨੂੰ ਤਾਂ ਹਜੇ ਪਿਲਾਉਣਾ ਉੱਪਰ ਵਾਲੀਆਂ ਨੂੰ ਸਾਰੀ, ਇਹਨੂੰ ਕਿਸੇ ਨੂੰ ਵੀ ਨਹੀਂ ਪਿਲਾਇਆ, ਇਹ ਵੀ ਹੁਣੀ ਬੈਠੀਆਂ ਹਜੇ ਦਸ ਕੁ ਮਿੰਟ ਹੋਏ ਬੈਠੀਆਂ ਨੂੰ ਆਹ ਪੰਜਾਂ ਨੂੰ ਹੀ। ਅਤੇ ਆਹ ਆਪਣੇ ਪਹਿਲਾਂ ਬਹਿ ਗਏ ਸੀਗੇ ਕੋਈ ਬਾਰਾਂ ਵਜੇ, ਕੋਈ ਸਾਢੇ ਬਾਰਾਂ ਇੱਦਾਂ ਹੈ ਨਾ। ਆਹ ਇੱਕ ਵਜੇ ਬੈਠੇ ਆ ਅਤੇ ਆਹ ਉਹ ਜਿਹੜੀਆਂ ਉੱਤੇ ਉੱਡਦੇ ਆ ਬਾਹਰ, ਉਹ ਇੱਕ ਵੱਜ ਕੇ ਦਸ ਪੰਦਰਾਂ ਮਿੰਟ ਹੋ ਗਏ ਆ ਅਤੇ ਉੱਚੇ ਖੜ੍ਹੇ ਆ। ਹੁਣ ਦੇਖਦੇ ਜਦੋਂ ਆਉਂਦੇ ਲਾਉਂਦੇ ਆ ਉਹਨਾਂ ਨੂੰ ਵੀ। ਤੇ ਆਇਓ ਬਾਬੇ ਬਣਾਈਏ ਹੈ ਨਾ ਪਾਣੀ ਲਿਆ ਬਣਾ ਇਹਨਾਂ ਨੂੰ, ਹੁਣ ਚੁਸਕੀਆਂ ਲਵਾ ਦਿੰਦੇ। ਪੀ ਲਾ, ਪੀ ਲਾ ਰਾਣੋ, ਪੀ ਲਾ, ਪੀ ਲਾ, ਪੀ ਲਾ, ਚੁਸਕੀ ਲਾ, ਪੀ ਲਾ ਯਾਰ ਭਰਾਵਾ, ਪੀਣ ਵਾਲਾ ਹੀ ਹੈ ਪਾਣੀ, ਨਹਾਉਣਾ ਨਹੀਂ ਪੀਣਾ ਹੈ। ਬਸ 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 ਬਸ, ਆ ਜਾ ਵੀ ਤੂੰ ਵੀ ਆ ਜਾ ਸ਼ੇਰਾ, ਲਾ ਵੀ ਚੁਸਕੀ, ਚੱਲ ਲਾ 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 ਚੱਲ। ਉਹ ਲਾ ਲਾ ਪਤੰਦਰਾ, ਪਾਣੀ ਹੈ, ਲੈ ਲੈ ਦੇਖ ਲੈ ਕੀ ਹੈ, ਪਾਣੀ ਹੈ ਨਾ, ਪੀ ਲਾ, ਪੀ ਲਾ, ਉਹ ਪੀ ਲਾ ਯਾਰ, ਲੈ ਇੱਥੇ ਬਹਿ ਕੇ ਪੀ ਲਾ ਚੱਲ। ਉਹ ਭਰਾਵਾ ਨਹਾਣਾ ਨਹੀਂ, ਪਾਣੀ ਪੀ ਆ ਕੇ ਇੱਧਰ ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਚੱਲ ਪੀ ਲਾ, ਪੀ ਲਾ, ਬਾਹਰ ਕਬੂਤਰ ਆਏ ਮੈਂ ਲਾਉਣੇ ਆ। ਉਹ ਭਰਾਵਾ ਖਾਣਾ ਨਹੀਂ ਪੀਣਾ ਹੈ। ਲੋ ਜੀ ਬਾਬਿਓ, ਆ ਬੈਠੀ ਆ ਇੱਕ ਵੱਜ ਕੇ ਤੇ ਪੱਚੀ ਮਿੰਟ ਤੇ, ਐਨ ਓਕੇ, ਐਨ ਓਕੇ ਦੀ ਰਿਪੋਰਟ। ਬਾਕੀ ਤੇ ਚਾਰ ਉੜਦੇ ਆ ਆਪਣੇ, ਤੇ ਉਹ ਜਦੋਂ ਬਹਿੰਦੇ ਆ ਫਿਰ ਅਪਡੇਟ ਦਿੰਦਾ ਹਨਾ। ਬਾਕੀਆਂ ਨੂੰ ਤਾਂ ਪਾਣੀ ਪੂਣੀ ਪਿਲਾਤਾ ਸਾਰਿਆਂ ਨੂੰ, ਤੇ ਆ ਵੀ ਰੈਡੀ ਰੂੜੀ ਹੋ ਗਏ ਪਾਣੀ ਪੂਣੀ ਪੀ ਕੇ। ਇਹਨਾਂ ਨੂੰ ਤਾਂ ਪਹਿਲੇ ਗਲੂਕੋਸ਼ ਵਾਲਾ ਪਾਣੀ ਪਿਲਾਇਆ ਸੀ, ਥੋੜ੍ਹਾ ਹੀ ਗਲੂਕੋਸ਼ ਸੀ ਵਿੱਚ ਪਾਇਆ, ਇਹਨਾਂ ਨੂੰ ਥੋੜ੍ਹਾ ਸੰਘਣਾ ਕਰਕੇ ਹੁਣ ਪਿਲਾਇਆ ਜਿਹੜਿਆਂ ਨੂੰ। ਤੇ ਇਹਨੂੰ ਵੀ, ਇਹਨੂੰ ਪਿਲਾਉਣਾ ਸੋਰੀ ਹਜੇ। ਚੀਨਾ ਆਪਣਾ ਆਇਆ ਬਹਿਣ, ਬਸ ਉਹ ਬੈਠੂਗਾ, ਬਾਕੀ ਤਿੰਨ ਉੱਪਰ ਖੜੇ ਆ। ਰੱਬ ਜੇ ਆਊਗੇ ਤਾਂ ਫਿਰ ਦੇਖਦੇ ਆ ਨਾ, ਆਣ ਜਾਣ ਕਰੀ ਜਾਂਦੇ ਉੱਦਾਂ, ਆਉਂਦੇ ਆ ਫਿਰ ਚੱਲ ਜਾਂਦੇ ਆ। ਬਾਬਿਓ ਇੱਕ ਚਾਲੀ ਤੇ ਆਪਣੀ ਪੂਛ ਪੋਟੇ ਵਾਲੀ ਬਹਿ ਗਈ, ਤੇ ਦੋ Kabootar ਬਾਬੇ ਉੱਤੇ ਉੱਡਦੇ ਆ, ਹੈਗੇ ਆ ਹੂਨ ਦੇ ਵਿੱਚ, ਪਰ ਇੱਲਾਂ ਬਹੁਤ ਆ ਉੱਤੇ, ਦੁਖੀ ਕੀਤਾ ਪਿਆ ਇੱਲਾਂ ਤੇ ਆ ਕੂੰਜਾਂ ਜੀਆਂ, ਇਹ ਗੁੱਛਾਂ ਜੀਆਂ ਮਾਰੀ ਜਾਂਦੀਆਂ ਉੱਪਰ। ਤੇ ਦੋ Kabootar ਹੈਗੇ ਹੂਨ 'ਚ ਦਿਖੇ ਮੈਨੂੰ ਹੁਣੇ, ਤੇ ਆਹ ਬਹਿ ਗਈ, ਇਹਨੂੰ ਲਾ ਲਈ ਹੈ ਨਾ ਦੋ ਚਾਲੀ ਇੱਕ ਚਾਲੀ ਤੇ। ਬਾਕੀ ਮੈਂ ਤੁਹਾਨੂੰ ਸਮਾਚਾਰ ਸਾਰਾ ਹੀ ਦੱਸੂਗਾ ਕਿੰਨੇ ਵਜੇ ਬਹਿੰਦੇ ਹੈ ਨਾ। ਲਓ ਵੀ ਬਾਬਿਓ, ਟਾਈਮ ਦੋ ਦਾ ਹੋ ਗਿਆ। ਆਹ Kabootar ਆਇਆ ਉੱਤੋਂ, ਤੇ ਇੱਕ ਕਬੂਤਰੀ ਉੱਪਰ ਹੈ ਆਪਣੀ ਬਾਬੇ ਝਾਲਰਾਂ ਵਾਲੀ, ਉਹਦਾ ਪਹਿਲਾਂ ਵੀ ਰੱਬ 'ਚ ਹੀ ਵੜਦੀ ਸੀ ਹਨਾ, ਤੇ ਉਹ ਨਹੀਂ ਆਈ ਹਜੇ ਥੱਲੇ। ਉੱਦਾਂ ਹੈਗੀ ਹੈ ਹੁਣ 'ਚ, ਪਹਿਲਾਂ ਦੀਦੀ ਸੀ ਇਹਦੇ ਨਾਲ ਹੀ, ਤੇ ਇਹ ਤਾਂ ਆ ਗਿਆ ਹਨਾ। ਇਹਨੂੰ ਲਾਉਂਦੇ ਆ, ਫੇਰ ਨਾ ਕਦੇ ਮੂੰਹ ਚੱਕ ਲਵੇ ਤਾਂ ਉਹਨੂੰ। ਆ ਜਾ ਆ ਜਾ ਆ ਜਾ ਆ ਪੁੱਤ ਓਏ। ਲਓ ਵੀ ਡੱਬਾ ਤਾਂ ਬਹਿ ਗਿਆ, ਤੇ ਕਬੂਤਰੀ ਉੱਪਰ ਰਹਿ ਗਈ ਇੱਕ, ਹੁਣ ਉਹ ਦੇਖਦੇ ਆ ਹੁਣ ਕਦੋਂ ਆਉਂਦੀ ਹਨਾ। ਲਓ ਵੀ ਆਹ Kabootar ਬੈਠਾ ਆਪਣਾ, ਠੀਕ ਹੈ। ਚਲੋ ਜ਼ੋਰ ਤਾਂ ਲੱਗਣਾ ਹੀ ਆ ਵੀਰੇ ਹਨਾ, ਦੋ ਵੱਜ ਗਏ ਆ ਤੇ ਸੱਤ ਵਜੇ ਦੇ ਕੱਢੇ ਆ। ਆਹ ਕਬੂਤਰੀ ਠੀਕ ਬੈਠੀ ਆ, ਤੇ ਹੈਗਾ ਇਹ ਵੀ ਪੈਰਾਂ ਤੇ ਆ ਪੂਰਾ ਸਹੀ ਬੈਠਾ। ਉੱਦਾਂ ਜ਼ੋਰ ਤਾਂ ਲੱਗਣਾ ਹੀ ਲੱਗਣਾ ਬਾਈ, ਪੈਰਾਂ ਨਾਲ ਹੀ ਉੱਡਣਾ ਹਨਾ। ਗਰਮੀ ਵੀ ਅੱਜ ਇੰਨੀ ਆ, ਚਾਲੀ ਪਲੱਸ ਟੈਂਪਰੇਚਰ ਆ, ਘੱਟੋ ਘੱਟ ਇਕਤਾਲੀ ਬਤਾਲੀ ਦਾ ਟੈਂਪਰੇਚਰ ਹੋਣਾ ਆ, ਤੇ ਬਤਾਲੀ ਟੈਂਪਰੇਚਰ 'ਚ ਅੱਜ Kabootar ਆਪਣਾ ਆਹ ਫਿਰ ਕੇ ਆਇਆ, ਤੇ ਹਜੇ ਇੱਕ ਕਬੂਤਰੀ ਆਪਣੀ ਫਿਰਦੀ ਪਈ ਆ, ਉਹਨੂੰ ਵੀ ਲਾਉਂਦੇ ਆ। ਬਾਬਾ ਸੁੱਖ ਰੱਖੇ, ਹੁਣ ਚਾਰ ਤਰੀਕ ਨੂੰ ਕੋਈ ਨਾ ਕਰਕੇ ਆਵਾਂਗੇ, ਹੁਣ ਘਰੋਂ ਛੱਡਾਂਗੇ ਆਪਾਂ। ਪਹਿਲਾਂ Kabootar ਘਰੋਂ ਨਹੀਂ ਛੱਡਿਆ ਹਜੇ ਆਪਾਂ, ਜਦੋਂ ਦੇ ਬਿਮਾਰ ਹੋਏ ਤੁਹਾਨੂੰ ਪਤਾ ਹੀ ਆ, ਬਾਹਰੋਂ ਸਾਂਭ ਕੇ ਛੱਡਦੇ ਸੀਗੇ, ਤੇ ਘਰੋਂ ਤਾਂ ਛੱਡਿਆ ਨਹੀਂ ਸੀ Kabootar, ਹੁਣ ਘਰੋਂ ਛੱਡਾਂਗੇ ਵੀਰੇ। ਕਿੰਨੇ ਦਿਨ ਹੀ ਹੋ ਗਏ ਆਪਾਂ ਤਾਂ ਗਏ ਹੀ ਨਹੀਂ ਹੈ ਨਾ, ਵੀ ਮਜ਼ਾ ਹੀ ਨਹੀਂ ਆਇਆ। ਉੱਦਣ ਵੀ ਸ਼ੀਲੇ ਨੇ ਜਿਹੜਾ ਘਰੇ ਖੜਿਆ ਸੀਗਾ, ਉਹ ਵੀ ਆਪਾਂ ਸ਼ੀਲੇ ਦੇ ਘਰੋਂ ਛੱਡਿਆ ਸੀ Kabootar, ਵੀ ਆਪਦੇ ਘਰੋਂ ਨਹੀਂ ਛੱਡਿਆ। ਹੁਣ ਆਪਦੇ ਘਰੋਂ ਆਪਦੀ ਸਾਂਭ ਤੇ ਛੱਡਾਂਗੇ Kabootar.
ਲੋ ਜੀ ਬਾਬੇ, ਦੋ ਵੱਜ ਕੇ ਤੇ ਦਸ ਪੰਦਰਾਂ ਮਿੰਟ ਤੇ ਆਪਣੀ ਆ ਵੀ ਬਹਿ ਗਈ ਕਬੂਤਰੀ ਹੁਣ, ਬਿਲਕੁਲ ਓਕੇ ਆ, ਕੋਈ ਚੱਕਰ ਹੀ ਨਹੀਂ। ਕਹਿੰਦੀ ਹਜੇ ਹੋਰ ਉੜ ਲਊ, ਪਰ ਕੱਲੀ ਰਹਿ ਗਈ ਸੀ ਵਿਚਾਰੀ ਹਨਾ, ਤੇ ਲਾ ਲਈ ਆਪਾਂ। ਤੇ ਆਹ ਤਾਂ ਕਬੂਤਰ ਸਾਰੇ ਸਹੀ ਹੋ ਗਏ ਹਨਾ। ਹੁਣ ਇਹਨਾਂ ਨੂੰ ਬਦਾਮ ਬਦੂਮ ਮੰਗਦੇ ਆ, ਬਦਾਮ ਪਾਉਂਦੇ ਆ ਠਹਿਰ ਕੇ, ਤੇ ਆ ਵੀ ਥੋੜ੍ਹਾ ਜਿਹਾ ਸੈਟਮੈਂਟ ਜੇ ਹੋ ਜਾਣ, ਫਿਰ ਇਹਨਾਂ ਨੂੰ ਪਾਣੀ ਪਿਲਾਵਾਂਗੇ। ਇੱਕ ਆ ਪੂਛ ਪੋਟੇ ਵਾਲੀ, ਇੱਕ ਆ ਡੱਬਾ, ਇਹਦਾ ਲੱਗਾ ਜ਼ੋਰ। ਇਹ ਕੋਈ ਕੱਚਾ ਕਬੂਤਰ ਆ, ਕੱਚੀ ਉਹਦਾ ਇਹ ਵੀ ਆ, ਪਰ ਇਹ ਥੋੜ੍ਹੀ ਜਾਨ 'ਚ ਜ਼ਿਆਦਾ ਆ, ਇਹ ਜਾਨ 'ਚ ਘੱਟ ਸੀਗਾ ਹਨਾ। ਤੇ ਹੋ ਜਾਊਗਾ ਸੈੱਟ, ਪਾਣੀ ਪੂਣੀ ਪੀ ਕੇ ਜਦ ਹੀ ਸੈੱਟ ਹੋ ਜਾਣਾ। ਆਹ ਤਾਂ ਕਬੂਤਰੀ ਪਾਣੀ ਵਾਲੀ ਸੀਗੀ ਹਨਾ, ਵੀਹ ਐਮ ਐਲ ਪਾਣੀ ਦਿੱਤਾ ਸੀ ਸਵੇਰੇ ਆਪਾਂ, ਇਹਦਾ ਰੈਡੀ ਆ, ਪੂਰੀ ਸੈੱਟ ਬੈਠੀ, ਇਹਦਾ ਕੋਈ ਪ੍ਰੋਬਲਮ ਨਹੀਂ। ਬਾਕੀ ਪਾਵੇ ਵੀ ਨਾ ਬਾਬਾ ਨਾਨਕ, ਪਹਿਲਾਂ ਹੀ ਬੜੀਆਂ ਪੈ ਚੁੱਕੀਆਂ ਹਨਾ, ਮਾਮਾ ਸੈੱਟ ਹੋਏ ਆ। ਲੋ ਜੀ ਬਾਬੇ, ਪਾਣੀ ਪੂਣੀ ਖਿੱਚ ਲਿਆ ਕਬੂਤਰਾਂ ਨੇ, ਤਿੰਨ ਸਾਢੇ ਤਿੰਨ ਵਜੇ ਦਾ ਟਾਈਮ ਹੋ ਗਿਆ ਨਾ। ਤਿੰਨ ਚਾਰ ਵਾਰੀ ਦਾ ਹੌਲੀ ਹੌਲੀ ਮਾੜਾ ਮਾੜਾ ਪਾਣੀ ਪਿਲਾ ਕੇ ਇਹਨਾਂ ਦਾ ਖਿਚਾ ਕੇ ਪੂਰਾ ਕਰ ਲਿਆ, ਐਨ ਪੋਟੇ ਸਾਫ਼ ਆਉਣ, ਪਾਣੀ ਪੀ ਗਏ ਹਨਾ, ਐਨ ਪਚਾ ਗਏ ਆ। ਦੁਬਾਰਾ ਇਹਨਾਂ ਦੇ ਮੂਹਰੇ ਪਾਣੀ ਰੱਖਿਆ, ਕਿਸੇ ਨੇ ਨਹੀਂ ਪੀਤਾ, ਐਨ ਬੋਡੀ ਦਾ ਪਾਣੀ ਪੂਰਾ ਹੋ ਗਿਆ। ਹੁਣ ਇਹਨਾਂ ਦੇ ਛਿੱਲਦੇ ਆ ਬਦਾਮ ਤੇ ਬਦਾਮ ਛਿੱਲ ਕੇ ਪਾਉਂਦੇ ਆ ਹਨਾ। ਲੋ ਜੀ ਬਾਬੇ, ਬਦਾਮ ਬਦੂਮ ਪਾਤੇ ਸਾਰਿਆਂ ਨੂੰ, ਇਹਨਾਂ ਤਿੰਨਾਂ ਨੂੰ ਇਕੱਠੇ ਹੀ ਪਾਤੇ, ਜਿਹੜੇ ਸੁੱਜੇ ਸੀ ਦੋ ਤੇ ਇੱਕ ਦੂਜਾ ਹਨਾ, ਬਾਕੀਆਂ ਨੂੰ ਇਕੱਲੇ ਇਕੱਲੇ ਨੂੰ ਪਾ ਦਾਣੇ ਵੀ ਪਾਤੇ ਹਨਾ, ਧੋ ਕੇ ਭੇ ਕੇ ਸਾਫ਼ ਕਰਕੇ ਸੁਕਾ ਕੇ, ਤੇ ਕਿਉਂਕਿ ਛਿੱਟੀ ਬਹੁਤ ਆ, ਧੋ ਧੋ ਕੇ ਕਿੰਨੀ ਵਾਰੀ ਫਿਰ ਹੁਣ ਸੁਕਾਈ ਆ ਹਨਾ, ਸੁਕਾ ਕੇ ਤੇ ਪਾਈ ਇਹਨਾਂ ਨੂੰ, ਛਿੱਟੀ ਫੇਰ ਵੀ ਰਹਿ ਜਾਂਦੀ ਧੋਤਿਆਂ ਵੀ, ਤੇ ਸੁਕਾਉਣੀ ਪੈਂਦੀ ਆ। ਹੁਣ ਇਹਨਾਂ ਨੂੰ ਦਾਣੇ ਦੂਣੇ ਪਾਵਾਂ, ਪੰਜ ਵੱਜ ਗਏ ਬਾਬਿਓ, ਕਿਉਂਕਿ ਕੱਲਾ ਕੱਟਣੇ ਬਦਾਮ ਔਖੇ ਹੋ ਜਾਂਦੇ ਹੱਥ ਨਾਲ, ਜਿਹੜੇ ਉਹ ਗ੍ਰਾਈਂਡਰ ਨਾਲ ਪਾਉਂਦੇ ਆ ਉਹ ਆਪਣੇ ਲਈ ਸਹੀ ਨਹੀਂ। ਮੈਂ ਟਰੇ ਲੱਭਣ ਡਿਆ, ਟਰੇ 'ਚ ਰੱਖੀ ਕੱਲ੍ਹ ਦੀ, ਹੀਲਾ ਛੱਡ ਕੇ ਗਿਆ ਇਹਦੇ ਵਿੱਚ ਪਾ ਕੇ, ਮੈਂ ਚੱਕਦਾ। ਤੇ ਕੱਲ੍ਹ ਨੂੰ ਆ ਖੁੱਡਾ ਵੀ ਸਾਫ਼ ਕਰਾਂਗੇ, ਉੱਪਰਲੇ ਵੀ ਕਰਾਂਗੇ ਹਨਾ। ਅੱਜ ਆ ਬੰਦ ਕਰਨੇ ਭੁੱਲ ਗਿਆ, ਪੂਰੀ ਧੁੱਪ ਪੈਣ ਦੀ ਖੁੱਡੇ, ਚਲੋ ਬਿੱਠਾ ਬੁੱਠਾ ਸੁੱਕ ਜਾਣਗੀਆਂ ਚੰਗੀ ਤਰ੍ਹਾਂ, ਕੱਲ੍ਹ ਨੂੰ ਪੱਟਣੀਆਂ ਸੌਖੀਆਂ ਹੋ ਜੂਗੀਆਂ। ਤੇ ਸਫਾਈ ਸਫੂਈ ਇੱਦਾਂ ਹੀ ਆ, ਭਾਂਡੇ ਭੁੰਡੇ ਖਿੱਲਰੇ ਕਿਉਂਕਿ ਦਾਣੇ ਪਾਉਣ ਡਿਆ ਹੁਣ, ਕੁੱਜੀਆਂ ਕੱਜੀਆਂ ਕੱਢੀਆਂ, ਇਹਨਾਂ ਨੂੰ ਸਾਰਿਆਂ ਨੂੰ ਪਾਣੀ ਪਾਵਾਂ ਪਹਿਲਾਂ ਹਨਾ। ਸਭ ਤੋਂ ਪਹਿਲਾਂ ਬਾਲਟੀ ਬਾਲਟੀ ਚੱਕੋ, ਬਦਾਮ ਬਦੂਮ ਇੱਥੇ ਛਿੱਲੇ ਆ ਤੇ ਇੰਨੇ ਕੁ ਬਚ ਗਏ ਹਨਾ। ਹੋਰ ਬਦਾਮ ਭੇਜ ਦਿੰਦੇ, ਬਦਾਮ ਵੀ ਲਿਆਉਣ ਵਾਲੇ ਆਪਣੇ, ਕੱਲ੍ਹ ਦਾ ਹੀ ਮਸਾਂ ਹੀ ਸਰਨਾ ਤੇ ਲਿਆਵਾਂਗੇ, ਇਹਦੇ ਨਾਲ ਦੇ ਬਦਾਮ ਲਿਆਵਾਂਗੇ ਬਾਬਿਓ, ਠੀਕ ਆ। ਫਰਕ ਨਿਕਲਿਆ ਮਤਲਬ, ਤੇ ਆ ਵੀ ਵਗ ਗਈ ਹੈ ਨਾ, ਫਰਕ ਬਹੁਤ ਨਿਕਲਿਆ ਬਾਬਿਓ। ਜਿਹੜੇ ਉਹ ਬਦਾਮ ਸੀ ਨਾ, ਉਹ ਬਦਾਮ ਵਧੀਆ ਸੀ, ਮਤਲਬ ਮਾੜੇ ਨਹੀਂ ਮੈਂ ਕਹਿੰਦਾ ਉਹਨਾਂ ਨੂੰ, ਭੁੱਖਿਆ ਪਾਉਂਦੇ ਹਨਾ, ਉਹ ਬਦਾਮ ਬਾਬਿਓ ਮਾੜੇ ਨਹੀਂ, ਬਦਾਮਾਂ 'ਚ ਤੇਲ ਬਹੁਤ ਆ ਉਹਨਾਂ 'ਚ, ਤੇ ਉਹ ਤਾਂ ਕਰਕੇ ਗਲਦੇ ਘੱਟ ਆ ਹਨਾ। ਤੇ ਇਹ ਚੀਜ਼ ਕੱਢੀ, ਇਹਨਾਂ 'ਚ ਤੇਲ ਥੋੜ੍ਹਾ ਘੱਟ ਆ, ਉਹਨਾਂ 'ਚ ਤੇਲ ਵੱਧ ਆ। ਵੱਧ ਤੇਲ ਵਾਲੇ ਇੱਕ ਉਹ ਵਧੀਆ ਸੀ ਬਦਾਮ, ਮਾੜੇ ਨਹੀਂ ਆ, ਬਹੁਤ ਵਧੀਆ ਸੀ ਬਦਾਮ, ਪਰ ਉਹ ਮਤਲਬ ਤੇਲ ਬਹੁਤ ਆ ਉਹਨਾਂ 'ਚ, ਤੇ ਉਹ ਪਚਾਉਣੇ ਵੀ ਔਖੇ ਆ, ਕਬੂਤਰਾਂ ਲਈ ਨੁਕਸਾਨਦਾਇਕ ਵੀ ਆ। ਆਹ ਸਹੀ ਆ, ਇਹਦੇ ਨਾਲ ਦੇ ਬਦਾਮ ਲਿਆਵਾਂਗੇ, ਇਹ ਪਚਦੇ ਵੀ ਆ ਤੇ ਕਬੂਤਰ ਆਪਦਾ weight ਵੀ ਵਧਾਉਂਦੇ ਆ, ਪਰ weight ਤਾਂ ਚਲੋ ਕਣਕ ਨਾਲ ਹੀ ਵਧਣਾ। ਇਹਨਾਂ ਨੂੰ ਕਣਕ ਪਾਉਣੀ ਆ ਮਾੜੀ ਸੁਕਾ ਲਵਾਂ, ਕਣਕ ਧੋਤੀ ਥੋੜ੍ਹੀ ਘੱਟ ਗਈ ਸੀ, ਮੈਂ ਇਹਨਾਂ ਲਈ ਦੁਬਾਰਾ ਧੋਤੀ ਆ, ਇਹਨੂੰ ਸੁਕਾ ਕੇ ਤੇ ਫਿਰ ਕਣਕ ਪਾਉਂਦੇ ਆ ਹਨਾ। ਤੇ ਇਹਨਾਂ ਨੂੰ ਪਾਣੀ ਰੱਖ ਦਈਏ ਪਹਿਲਾਂ ਬਾਬਿਓ ਸਭ ਤੋਂ। ਲੋ ਜੀ ਬਾਬਿਓ, ਟਾਈਮ ਹੋ ਗਿਆ ਸਾਢੇ ਪੰਜ ਵਜੇ ਦਾ, ਦਾਣਾ ਪਾ ਕੇ ਹੁਣ ਵਿਹਲਾ ਹੋਇਆ ਮੈਂ, ਸਾਰਿਆਂ ਨੂੰ ਪਾਤੇ ਹਨਾ ਦਾਣੇ ਦੂਣੇ, ਪਾਣੀ ਪੂਣੀ ਏ ਟੂ ਜ਼ੈਡ। ਹੁਣ ਕੂਲਰ 'ਚ ਪਾਣੀ ਪਾਉਣਾ ਬਸ, ਤੇ ਇਹਨਾਂ ਨੂੰ ਵੀ ਪਾਤੇ ਆ ਸਾਰਿਆਂ ਨੇ ਏ ਟੂ ਜ਼ੈਡ, ਉੱਪਰ ਵੀ ਸਾਰੇ ਹਨਾ ਕੰਮ ਨਿਬੇੜਤਾ। ਆ ਦਾਣੇ ਵਾਲੀ ਬਾਲਟੀ ਇੱਧਰ ਚੱਕੀਏ। ਤੇ ਚਲੋ ਠੀਕ ਹੈ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਮੈਂ ਸਾਰੇ ਭਰਾਵਾਂ ਦੇ ਕਮੈਂਟ ਪੜ੍ਹਦਾ ਹੁੰਦਾ ਆ। ਤੇ ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ।